ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਆਪਾਂ 13 ਮਈ ਤੋਂ ਲੈ ਕੇ 18 ਮਈ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਗਰਮੀ ਵਿੱਚ ਆਪਾਂ ਨੂੰ ਵੱਡਾ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਵਾਸੀ ਲਈ ਦਿੱਕਤ ਦਾ ਮਾਹੌਲ ਬਣਿਆ ਹੋਇਆ ਹੈ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਬਾਕੀ ਹੁਣ ਤੁਸੀਂ 13 ਮਈ ਪੰਜਾਬ ਦੇ 10 ਵਜੇ ਦੀਆਂ ਸਵੇਰ ਦੀਆਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ 'ਚ ਦੇਖੋ, ਆਪਣੇ ਪੰਜਾਬ ਦੇ ਸਾਰੇ ਭਾਗ ਸਾਫ਼ ਤੇ ਖੁਸ਼ਕ ਬਣੇ ਹੋਏ ਹਨ ਤੇ ਜਿਹੜੇ ਸਿਸਟਮ ਆਪਣੇ ਆਇਆ ਸੀ ਪੰਜਾਬ ਵਿੱਚੋਂ ਉਹ ਕ੍ਰਾਸ ਕਰ ਚੁੱਕਾ ਹੈ ਪਹਾੜੀ ਇਲਾਕਿਆਂ ਉੱਤੇ। ਬਾਕੀ ਆਪਾਂ ਕਰੀਏ ਕੱਲ੍ਹ ਆਪਾਂ ਵੀਡੀਓ ਸਵੇਰੇ ਹੀ ਬਣਾਈ ਸੀ, ਕੱਲ੍ਹ ਕਾਫੀ ਆਸਾਰ ਸੀ ਮੀਂਹ ਦੇ, ਪਰ ਆਪਣੇ ਹਵਾ ਕਾਫੀ ਚੱਲੀ, ਤੁਸੀਂ ਵੀ ਦੇਖਿਆ ਹੋਊਗਾ, ਆਪਣੇ ਹਵਾ ਕਾਫੀ ਤੇਜ਼ ਚੱਲ ਰਹੀ ਸੀ ਆਪਣੇ ਪਹਾੜੀਆਂ ਤੋਂ, ਤਾਂ ਕਰਕੇ ਆਪਣੇ ਪੰਜਾਬ ਵਿੱਚ ਸਿਸਟਮ ਦਾ ਜ਼ਿਆਦਾ ਪ੍ਰਭਾਵ ਨਹੀਂ ਦੇਖਣ ਨੂੰ ਮਿਲਿਆ। ਇਹ ਸਿਸਟਮ ਕਾਫੀ ਹੱਦ ਤਾਈਂ ਅੱਗੇ ਧਕੇਲਿਆ ਗਿਆ ਪਹਾੜੀ ਇਲਾਕਿਆਂ ਉੱਤੇ, ਨਹੀਂ ਤੇ ਜੇ ਹਵਾ ਘੱਟ ਚੱਲਦੀਆਂ ਤਾਂ ਆਪਣੇ ਪੰਜਾਬ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਸੀ, ਗੜੇਮਾਰੀ ਵੀ। ਬਾਕੀ ਇਹ ਕੱਲ੍ਹ ਆਪਣੇ ਮੌਸਮ ਠੀਕ ਠਾਕ ਹੀ ਦੇਖਣ ਨੂੰ, ਥੋੜ੍ਹੇ ਬਹੁਤੇ ਇਲਾਕੇ 'ਚ ਹੀ ਭਾਰੀ ਮੀਂਹ ਦੇਖਣ ਨੂੰ ਮਿਲਿਆ, ਜ਼ਿਆਦਾਤਰ ਭਾਗ ਠੀਕ ਠਾਕ ਬਣੇ ਰਹੇ। ਬਾਕੀ ਆਪਾਂ ਕਰੀਏ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ। ਬਾਕੀ ਤੁਸੀਂ ਮੌਸਮ ਵਿਭਾਗ ਦੀ ਰਿਪੋਰਟ ਦੇਖ ਸਕਦੇ ਹੋ, ਆਪਣਾ 13 ਮਈ ਮੌਸਮ ਡਰਾਈ ਹੈ, 14 ਵੀ, 15 ਵੀ, 16 ਵੀ, 17 ਵੀ, 18 ਵੀ, ਮਤਲਬ ਆਪਣੇ 18 ਤਰੀਕ ਤੇ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ। ਅਚਾਨਕ ਥੋੜ੍ਹੇ ਬਹੁਤੇ ਬੱਦਲ ਬਣ ਸਕਦੇ ਨੇ, ਪਰ ਉਹਦੇ ਅਸਾਰ ਵੀ ਕਾਫੀ ਘੱਟ ਹੀ ਹਨ। ਜ਼ਿਆਦਾਤਰ ਮੌਸਮ ਆਪਾਂ ਨੂੰ 18 ਤਰੀਕ ਤੇ ਠੀਕ ਠਾਕ ਦੇਖਣ ਨੂੰ ਮਿਲੂਗਾ। ਬਾਕੀ ਆਪਾਂ ਗੱਲ ਕਰੀਏ ਗਰਮੀ ਦੀ, ਗਰਮੀ ਵਿੱਚ ਤੁਹਾਨੂੰ ਵੱਡਾ ਵਾਧਾ ਦੇਖਣ ਨੂੰ ਮਿਲ ਸਕਦਾ। ਤੁਸੀਂ ਦੇਖ ਸਕਦੇ ਹੋ ਟੈਂਪਰੇਚਰ ਆਪਣੇ, ਤੁਸੀਂ ਦੇਖ ਸਕਦੇ ਹੋ ਆਪਣੇ ਟੈਂਪਰੇਚਰ ਕਾਫੀ 45 ਡਿਗਰੀ ਤਾਈਂ ਜਾ ਸਕਦੇ ਹਨ ਮਈ ਦੇ ਮਹੀਨੇ ਵਿੱਚ ਹੀ। ਪਹਿਲਾਂ ਆਪਣੇ ਇੱਕਦਮ ਗਰਮੀ ਨਹੀਂ ਸੀ, ਪਰ ਹੁਣ ਇਹ ਸਿਸਟਮ ਕਰਕੇ ਜਾਂ ਮੀਂਹ ਪੈ ਜਾਂਦਾ ਤੇ ਪੰਜਾਬ ਦੇ ਥੋੜ੍ਹੀ ਜਿਹੀ ਰਾਹਤ ਦੇਖਣ ਨੂੰ ਮਿਲਦੀ ਆਪਾਂ ਨੂੰ ਗਰਮੀ ਤੋਂ, ਪਰ ਇਹ ਸਿਸਟਮ ਕਰਕੇ ਬਾਹਲਾ ਮੀਂਹ ਨਹੀਂ ਦੇਖਣ ਨੂੰ ਮਿਲਿਆ, ਜਿਸ ਦਰਮਿਆਨ ਆਪਣੇ ਹੁਣ ਆਪਣੇ 45 ਤੋਂ ਲੈ ਕੇ 46 ਡਿਗਰੀ ਤਾਈਂ ਟੈਂਪਰੇਚਰ ਦੇਖਣ ਨੂੰ ਮਿਲ ਸਕਦੇ ਹਨ ਆਪਣੇ ਮਈ ਦੇ ਵਿੱਚ ਹੀ। ਉੱਦਾਂ ਆਪਣੇ ਇੰਨਾ ਟੈਂਪਰੇਚਰ ਜੂਨ ਵਿੱਚ ਦੇਖਣ ਨੂੰ ਮਿਲਦੇ ਹਨ ਤੇ ਪਰ ਆਪਣੇ ਮਈ ਵਿੱਚ ਹੀ ਇੰਨਾ ਟੈਂਪਰੇਚਰ ਦੇਖਣ ਨੂੰ ਮਿਲ ਸਕਦਾ। ਕੜਕਦਾਰ ਗਰਮੀ ਦੇਖਣ ਨੂੰ ਮਿਲ ਸਕਦੀ ਆਪਣੇ 2-3 ਦਿਨਾਂ 'ਚ ਹੀ। ਆਪਣੇ ਏਸੀ ਕੂਲਰ ਵੀਡੀਓ ਸਾਫ਼ ਕਰ ਲਓ, ਕਿਉਂਕਿ ਗਰਮੀ ਕਾਫੀ ਵੱਡੇ ਪੱਧਰ ਤੇ ਦੇਖਣ ਨੂੰ ਮਿਲੂਗੀ ਆਪਣੇ 2-3 ਦਿਨਾਂ 'ਚ ਹੀ। ਇੱਕ ਦੋ ਧੁੱਪਾਂ 'ਚ ਆਪਣੇ ਕਾਫੀ ਵੱਡੇ ਪੱਧਰ ਤੇ ਗਰਮੀ ਵੱਧ ਜੂਗੀ। ਬਾਕੀ ਆਪਾਂ ਗੱਲ ਕਰੀਏ ਕੁੱਲ ਮਿਲਾ ਕੇ ਆਪਣੇ 13 ਤੋਂ ਲੈ ਕੇ 18 ਤੱਕ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ, ਪਰ ਆਪਾਂ ਨੂੰ ਗਰਮੀ ਵਿੱਚ ਕਾਫੀ ਵੱਡਾ ਵਾਧਾ ਦੇਖਣ ਨੂੰ ਮਿਲ ਸਕਦਾ। ਬਾਕੀ ਅਚਾਨਕ ਕੋਈ ਮੀਂਹ ਕਣੀ ਦੇ ਅਸਰ ਵੱਧਦੇ ਹਨ, ਉਹ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ। ਬਾਕੀ ਅੱਜ ਦੀ ਚ ਨਹੀਂ, ਵੀਡੀਓ ਲਾਈਕ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ। ਧੰਨਵਾਦ।